ਇਹ ਜਿਹੜੀਆਂ ਅਫੀਮਾਂ ਫੂਮਾਂ ਨਾ, ਸਾਡੇ ਜਿਹੜੇ ਬਜ਼ੁਰਗ ਉਹ ਖਾ ਗਏ 1970 ਤੋਂ ਪਹਿਲਾਂ ਪੁਹਲਾਂ, ਮੁੜ ਕੇ ਕੈਰੋਂ ਨੇ ਬੰਦ ਕਰਤੀ ਸੀ। ਲੋਕ ਤਾਂ ਇਹੀ ਕਹਿੰਦੇ ਆ ਵੀ ਉਹਨੇ ਬੰਦ ਕਰਕੇ ਆਪਦੇ ਰਿਸ਼ਤੇਦਾਰ ਬਲੈਕ ਕਰਨ ਲਾਤੇ ਸੀ, ਪਤਾ ਨਹੀਂ ਕੀ ਕਾਰਨ ਹੋਊਗਾ। ਪਰ ਹੁਣ ਜੇ ਕੋਈ ਕਹੇ ਨਾ ਵੀ ਮੈਂ ਅਫੀਮ ਖਾਨਾ, ਹੋ ਸਕਦਾ ਬੰਦਾ ਜਿਹੜਾ ਜਮਾਂ ਆਪਦੇ ਖੇਤ 'ਚ ਆਪ ਬੀਜਦਾ, ਗੌਰਮੈਂਟ ਨੇ ਲਾਇਸੈਂਸ ਦਿੱਤਾ ਵਾ, ਉਹਦੇ ਕੋਲ ਤਾਂ ਹੋ ਸਕਦਾ ਅਫੀਮ ਸਹੀ ਹੋਵੇ। ਬਾਕੀ ਸਭ ਇਹ ਗੋਰਖ ਧੰਦਾ ਹੀ ਆ, ਠੱਗੀ ਆ। ਹਾਂ, ਕਾਮਣੀ ਤੋਂ ਵੀ ਇੱਕ ਦਿਨ ਆਪਾਂ ਜਾਗਰੂਕ ਕਰਦੇ ਹਾਂ। ਕਾਮਣੀ ਬਹੁਤ ਮੁੰਡੇ ਖਾਂਦੇ ਆ, ਹਰੇਕ ਸ਼ਹਿਰ 'ਚ ਇੱਕ ਅੱਧੀ ਦੁਕਾਨ ਹੁੰਦੀ ਆ, ਉਹਨਾਂ ਕੋਲੇ ਹੁੰਦਾ ਲਾਇਸੈਂਸ ਜਿਹਾ ਉਹ ਦੇਸੀ ਦਵਾਈਆਂ ਵਾਲਾ। ਕਾਮਣੀ ਵੀ ਗਲਤ ਆ, ਕਾਮਣੀ ਦਾ ਸਰੀਰ ਤੇ ਬਹੁਤ ਮਾੜਾ ਪ੍ਰਭਾਵ ਪੈਂਦਾ, ਇਹ ਜਵਾਨੀ ਤੋਂ ਬਾਅਦ ਪਤਾ ਲੱਗਦਾ ਬੰਦੇ ਨੂੰ। ਕਾਮਣੀ ਵੀ ਨਹੀਂ ਖਾਣੀ ਚਾਹੀਦੀ। ਜੇ ਕੋਈ ਭੁਲੇਖੇ 'ਚ ਹੋਵੇ ਵੀ ਕਾਮਣੀ 'ਚ ਅਫੀਮ ਪੈਂਦੀ ਆ, ਸਹੀ ਕਾਮਣੀ 'ਚ ਅਫੀਮ ਪੈਂਦੀ ਹੁੰਦੀ ਸੀ, ਪਰ ਹੁਣ ਜਿਹੜੇ ਹਿਸਾਬ ਨਾਲ ਇਹਦੀ ਖਪਤ ਆ, ਲੋਕ ਖਾਈ ਜਾਂਦੇ ਆ, ਇੰਨੀ ਅਫੀਮ ਆਊ ਕਿੱਥੋਂ? ਅਕਸਰ ਜਿਹੜੇ ਵੈਦ ਹੁੰਦੇ ਆ ਜਾਂ ਕੰਪਨੀ ਵਾਲੇ, ਉਹਨਾਂ ਦਾ ਵੀ ਲਾਇਸੈਂਸ ਹੁੰਦਾ, ਉਹਦੇ 'ਚ ਵੀ ਅਫੀਮ ਨਹੀਂ ਪੈਂਦੀ, ਉਹਦੇ 'ਚ ਵੀ ਕੋਈ ਕੈਮੀਕਲ ਪੈਂਦਾ। ਉਹ ਕੈਮੀਕਲ ਖਾ ਕੇ ਮੰਡੀਰ ਤੁਰੀ ਫਿਰਦੀ ਆ, ਪਰ ਗਲਤ ਆ। ਇਹਦੇ ਬਾਰੇ ਕਿਸੇ ਦਿਨ ਡਿਟੇਲ 'ਚ ਦੱਸਾਂਗੇ ਆਪਾਂ, ਕਾਮਣੀ ਬਾਰੇ ਵੀ ਤੇ ਅਫੀਮ ਬਾਰੇ ਵੀ। ਹਾਂ, ਪੋਸਤ ਜੇ ਕਿਤੋਂ ਸਹੀ ਮਿਲਦਾ, ਪੋਸਤ ਲੋਕ ਖਾਈ ਖੂਈ ਜਾਂਦੀ ਆ, ਪੋਸਤ ਵੀ ਨਾ ਬਰਾਬਰ ਹੀ ਆ, ਕਿਉਂਕਿ ਠੇਕੇ ਠੁਕੇ ਬੰਦ ਹੋ ਗਏ। ਆਹ ਵਿਚਾਰੇ ਜਿਹੜੇ ਲੇਬਰ ਵਾਲੇ, ਉਹ ਗੋਲੀਆਂ ਗਾਲੀਆਂ ਖਾਈ ਜਾਂਦੇ ਆ। ਅਖੀਰ ਯਾਰ ਇਹ ਆ ਵੀ ਇਹਦੇ ਬਾਰੇ ਆਪਾਂ ਉੱਤੇ ਦੱਸਦੇ ਆ, ਸਾਰੀ ਠੱਗੀ ਆ, ਮਾੜੀ ਕਿਸਮਤ ਆ ਜਿਹੜਾ ਬੰਦਾ ਇਹ ਖਾਂਦਾ ਨਾ। ਇੱਕ ਹੋਰ ਵੀ ਜਿਹੜੇ ਆਹ ਹੈਗੇ ਨਾ ਯੂਟਿਊਬਰ ਤੇ ਹੋਰ ਪੇਜਾਂ ਪੂਜਾਂ ਵਾਲੇ, ਨਾਂ ਤਾਂ ਆਪਾਂ ਕਿਸੇ ਦਾ ਕੀ ਲੈਣਾ, ਉਹ ਖਾਂਦੇ ਆ, ਉਹ ਵੀ ਪ੍ਰਚਾਰ ਕਰਦੇ ਆ। ਜਿਵੇਂ ਆਪਣੀਆਂ ਵੀ ਇੱਕ ਦੋ ਵੀਡੀਓ ਸੀ, ਉਹ ਤਾਂ ਹਾਸੇ ਮਜ਼ਾਕ ਤੱਕ ਸੀਮਤ ਸੀ, ਪਰ ਸਹੀ ਅਫੀਮ ਨਹੀਂ ਮਿਲਦੀ ਕਿਤੋਂ ਵੀ। ਜੋ ਮੁੰਡੇ ਮੰਡੇ ਕਾਮਣੀ ਵਿਚਾਰੇ ਬਹੁਤ ਖਾਈ ਜਾਂਦੇ, ਕਾਮਣੀ ਦਾ ਵੀ ਨੁਕਸਾਨ ਆ। ਇਹ ਕਿਸੇ ਦਿਨ ਡਿਟੇਲ 'ਚ ਆਪਾਂ ਪਾਉਣੇ ਆ, ਤੇ ਜੇ ਕਿਸੇ ਦਾ ਕੋਈ ਸਵਾਲ ਹੋਇਆ ਤਾਂ ਉਹਦੇ ਦੱਸ ਦਿਆਂਗੇ। ਜਿੰਨੀ ਜਲਦੀ ਹੋ ਸਕਦਾ ਇਹਨੂੰ ਬੰਦ ਕਰ ਦਿਓ ਤੇ ਇਹ ਤੋਂ ਬਚ ਜਾਓ। ਰੇਟ ਬਹੁਤ ਜ਼ਿਆਦੇ ਆ ਤੇ ਲੋਕ ਨਾ ਵਿਚਾਰੇ ਅਫੀਮ ਦੇ ਨਾਂ ਤੇ ਪਤਾ ਹੀ ਨਹੀਂ ਕੀ ਖਾਈ ਜਾਂਦੇ, ਦੁੱਖ ਆਉਂਦਾ ਵੇਖ ਕੇ। ਤੇ ਇਹ ਭਲਾਈ ਆ ਜੇ ਕਿਸੇ ਦੀ ਹੋ ਜੇ ਤਾਂ। ਜੇ ਕੋਈ ਹਲੇ ਵੀ ਭੁਲੇਖੇ 'ਚ ਆ, ਉਦੇ ਆ ਜੇ, ਜਿੱਦੇ ਵੀਡੀਓ ਪਾਈ ਉਦੇ ਦੱਸ ਦਿਆਂਗੇ। ਅਫੀਮ ਫੂਮ ਕਿਤੋਂ ਨਹੀਂ ਮਿਲਦੀ, ਨਾ ਹੀ ਇਹ ਖੇਤੀ ਵਾਲੇ, ਉਹ ਸਿਸਟਮ ਹੀ ਇਹੋ ਜਿਹਾ ਐਮਪੀ ਵਗੈਰਾ 'ਚ, ਨਾ ਹੀ ਖੇਤੀ ਵਾਲੇ ਕਿਸੇ ਨੂੰ ਦੇ ਸਕਦੇ ਆ। ਅਫੀਮ ਦੇ ਨਾਂ ਤੇ ਨਾ ਲੋਕ ਗੰਦ ਪਿੱਲ ਤੇ ਹੋਰ ਕੈਮੀਕਲ ਖਾ ਰਹੇ ਆ। ਇਹ ਆਪਾਂ ਵੀਡੀਓ ਬਣਾ ਕੇ ਜਾਗਰੂਕ ਕਰਾਂਗੇ। ਉਹ ਨਾ ਲੋਕਾਂ ਦਾ ਕਸੂਰ ਨਹੀਂ, ਨਾ ਮੁੰਡਿਆਂ ਦਾ, ਜਿਹੜੇ ਗਾਣੇ ਗੂਣੇ ਵਾਲੇ ਨਾ ਗੀਤਕਾਰ, ਕਈ ਗੀਤਕਾਰਾਂ ਨੇ ਵੇਖੀ ਵੀ ਨਹੀਂ ਹੋਣੀ। ਨਹੀਂ, ਬਾਬੂ ਸਿੰਘ ਮਾਨ ਨੇ ਪਹਿਲਾਂ ਨਾਂ ਪਾਇਆ ਇੱਕ ਦੋ ਗੀਤਾਂ 'ਚ, ਪਰ ਉਹ ਪ੍ਰਭਾਵਿਤ ਨਹੀਂ ਕਰਦੀ, ਉਹਨੇ ਹੋਰ ਤਰੀਕੇ ਨਾਲ ਪਾਇਆ। ਹੁਣ ਤਾਂ ਸਿੱਧਾ ਹੀ ਲਿਖੀ ਜਾਂਦੇ ਆ, ਉਹ ਵੀ ਗਲਤ ਆ। ਇੱਕ ਨਾ ਇੱਥੇ ਰਣਜੀਤ ਨੂੰ ਤੂੰ ਜਾਣਦਾ ਸੀ ਨਾ, ਸੇਵੇ ਵਾਲੇ ਨੂੰ?
ਹਾਂਜੀ।
ਰਣਜੀਤ ਕੋਲੇ ਆਉਂਦਾ ਹੁੰਦਾ ਸੀ ਮੁੰਡਾ ਇੱਧਰ, ਆਪਾਂ ਸ਼ਹਿਰ ਦਾ ਨਾਂ ਤਾਂ ਕਿਉਂ ਲੈਣਾ, ਵੀ ਜਿਵੇਂ ਲੋਕ ਪ੍ਰਭਾਵਿਤ ਕਰਦੇ ਆ, ਤੈਨੂੰ ਦੱਸਦਾ। ਉਹ ਆ ਕੇ ਪਹਿਲੇ ਦਿਨ ਹੀ ਨਾ ਇੱਥੇ ਬੈਠੇ ਸੀ ਆਪਣੇ ਘਰੇ, ਕਹਿੰਦਾ, ਆਪਦੀ ਦੱਸਣ ਲੱਗ ਗਿਆ, ਕਹਿੰਦਾ ਮੈਂ ਚੰਡੀਗੜ੍ਹ ਪੜ੍ਹਦਾ ਰਿਹਾ ਤੇ ਕਹਿੰਦਾ ਮੈਂ ਬੱਬੂ ਮਾਨ ਦਾ ਯਾਰ ਆ। ਮੈਂ ਕਿਹਾ ਫੇਰ? ਕਹਿੰਦਾ ਜਦੋਂ ਬੱਬੂ ਮਾਨ ਫੈਂਸੀ ਦੀਆਂ 18 ਸੀਸੀਆਂ ਪੀਂਦਾ ਹੁੰਦਾ ਸੀ ਤਾਂ ਮੈਂ ਉਦੋਂ 19 ਪੀਂਦਾ ਹੁੰਦਾ ਸੀ। ਮੈਂ ਉਹਦੀ ਆਹ ਗੱਲ ਸੁਣ ਕੇ ਮੈਂ ਰਣਜੀਤ ਨੂੰ ਕਿਹਾ, ਮੈਂ ਕਿਹਾ ਕੌਣ ਆ? ਰਣਜੀਤ ਮੈਨੂੰ ਕਹਿੰਦਾ ਪਹਿਲੀ ਵਾਰੀ ਆਇਆ। ਮੈਂ ਕਿਹਾ ਇਹਨੂੰ ਕਹਿ ਦੇ ਅੱਜ ਤੋਂ ਬਾਅਦ ਇੱਥੇ ਨਾ ਆਵੇ। ਰਣਜੀਤ ਕਹਿੰਦਾ ਕਾਰਨ? ਮੈਂ ਕਿਹਾ ਤੇਰੇ ਕੋਲੇ 18-19 ਮੁੰਡੇ ਬੈਠੇ ਹੁੰਦੇ ਆ, ਇਹ 18-19 ਦੀ ਜੜ ਕੱਢ ਦੂਗਾ, ਕਿਉਂਕਿ ਬੱਬੂ ਮਾਨ ਤੋਂ ਵੀ ਲੋਕ ਪ੍ਰਭਾਵਿਤ ਹੁੰਦੇ ਆ। ਅਗਲਾ ਕਹਿੰਦਾ ਯਾਰ ਕਲਾਕਾਰ ਆ। ਤੇ ਰਣਜੀਤ ਬੰਦਾ ਸੀ ਸਿਆਣਾ, ਉਹਨੇ ਮੇਰੀ ਗੱਲ ਮੰਨੀ, ਉਹਨੇ ਉਹਨੂੰ ਕਹਿਤਾ, ਮੇਰੇ ਤਾਂ ਨਾਂ ਵੀ ਯਾਦ ਆ, ਆਪਾਂ ਨਾਂ ਕਿਉਂ ਲੈਣਾ। ਰਣਜੀਤ ਕਹਿੰਦਾ ਯਾਰ ਜੇ ਕੋਈ ਕੰਮ ਆ ਤਾਂ ਫੋਨ ਕਰ ਲਿਆ ਕਰ ਬਾਈ, ਅੱਜ ਤੋਂ ਬਾਅਦ ਸਾਡੇ ਕੋਲੇ ਨਾ ਆਈਂ। ਅਸੀਂ ਤਾਂ ਇਹਨਾਂ ਲੋਕਾਂ ਤੋਂ ਹਟਾਉਣੇ ਆ, ਇਹਨਾਂ ਚੀਜ਼ਾਂ ਤੋਂ ਮੁੰਡਿਆਂ ਨੂੰ। ਇੱਕ ਠੱਗ ਜਿਹਾ ਕੇਰਾਂ ਮਿਲਿਆ, ਉਹ ਮਨਕੀਰਤ ਔਲਖ ਜਿਹੜਾ ਗਾਉਂਦਾ, ਉਹਦਾ ਨਾਂ ਲਈ ਜਾਵੇ। ਤੇਰਾ ਮੈਂ ਸ਼ਰਤ ਕਰਦਾ ਜੇ ਮਨਕੀਰਤ ਔਲਖ ਫੀਮ ਖਾਂਦਾ ਹੋਵੇ, ਕਿਉਂਕਿ ਯਾਰ ਫੀਮ ਵਾਲੇ ਤੋਂ ਗਾਇਆ ਹੀ ਨਹੀਂ ਜਾਂਦਾ ਬਾਈ, ਫੀਮ ਵਾਲਾ ਬੰਦਾ ਗਾ ਨਹੀਂ ਸਕਦਾ, ਰਗਾਂ ਫੜ ਲੈਂਦੀ ਆ ਇਹ। ਤੇ ਇਹਦੇ ਬਾਰੇ ਆਪਾਂ ਨਾ 15-20 ਮਿੰਟ ਦੀ ਵੀਡੀਓ ਬਣਾਵਾਂਗੇ ਵੀ ਲੋਕ ਇਹ ਤੋਂ ਬਚ ਜਾਣ ਯਾਰ। ਇੱਕ ਦੂਜੇ ਦੀ ਵੇਖਾ ਵੇਖੀ ਖਾਈ ਜਾਂਦੇ ਆ, ਯਾਨੀ ਕਿ ਮਾਨਤਾ ਨੂੰ ਇੰਨੇ ਕੁ ਦੇਈ ਬੈਠੇ ਆ, ਜੇ ਇੱਥੇ ਆਪਾਂ ਲੁੱਕ ਵੀ ਲੈ ਲਈਏ ਨਾ ਕਾਗਜ਼ 'ਚ, ਤਾਂ 10 ਜਣੇ ਮੰਗਣ ਵਾਲੇ ਹੋ ਜਾਂਦੇ ਆ, ਬਾਈ ਮੈਨੂੰ ਦੇ ਦੇ, ਮੈਨੂੰ ਦੇ। ਹੈ ਇਹ ਕੱਖ ਵੀ ਨਹੀਂ, ਨਸ਼ਾ ਤਾਂ ਨਸ਼ਾ ਹੀ ਆ। ਇਹ ਹੈਗੀ ਆ ਬਜ਼ੁਰਗਾਂ ਵਾਸਤੇ, ਕੋਈ ਬਜ਼ੁਰਗ ਆ 60-65 ਸਾਲ ਦਾ, ਦਵਾਈਆਂ ਨਾਲੋਂ ਠੀਕ ਆ, ਵੀ ਉਹਨੂੰ ਹਫ਼ਤੇ 'ਚ ਇੱਕ ਅੱਧਾ ਦਿਨ ਦੇ ਦਿਓ ਹਨਾ, ਤੇ ਉਹਦੀ ਸਿਹਤ ਵਧੀਆ ਰਹਿੰਦੀ ਆ। ਹੋਰ ਇਹਦਾ ਕੋਈ ਫਾਇਦਾ ਨਹੀਂ, ਨਾ ਹੀ ਤਾਂ ਇਹ ਮਿਲਦੀ ਆ, ਨਾ ਹੀ ਇਹ ਸਹੀ ਮਿਲਦੀ ਆ ਤੇ ਨਾ ਹੀ ਇਹ ਖਾਣੀ ਚਾਹੀਦੀ ਆ। ਇਹ ਰੋਗ ਹੈ ਇੱਕ ਤਰ੍ਹਾਂ ਦਾ, ਨਵੇਂ ਮੁੰਡੇ ਤੋਂ ਬਚਣ। ਇਹਦੇ ਬਾਰੇ ਆਪਾਂ ਕਿਸੇ ਦਿਨ ਢਿੱਲੋਂ ਨੂੰ ਆ ਲੈਣ ਦੇ, ਇਹਦੇ ਬਾਰੇ ਆਪਾਂ ਪਾਵਾਂਗੇ। ਹੋਰ ਵੀ ਇੱਕ ਦੋ ਗਾਇਕਾਂ ਬਾਰੇ, ਮਾਣਕ ਬਾਰੇ ਕਹਿ ਦਿੰਦੇ ਆ, ਮਾਣਕ ਮੋਟੀ ਫੀਮ ਖਾਂਦਾ ਸੀ, ਮਾਣਕ ਵੀ ਨਹੀਂ ਫੀਮ ਖਾਂਦਾ ਸੀ, ਇਹ ਗੱਲ ਦੀ ਗਰੰਟੀ ਆ। ਤੇ ਗੁੱਗੂ ਗਿੱਲ ਉਮਰ ਦੇ ਹਿਸਾਬ ਨਾਲ ਹੋ ਸਕਦਾ ਵਿਚਾਰਾ ਮਾੜੀ ਮੋਟੀ ਖਾਂਦਾ ਹੋਵੇ, ਉਹਨੂੰ ਵੀ ਬਦਨਾਮ ਕੀਤਾ। ਉਹ ਕਈ ਗੁੱਗੂ ਗਿੱਲ ਨੂੰ ਵੇਖ ਕੇ ਹੀ ਖਾਈ ਜਾਂਦੇ ਆ ਵੀ ਗੁੱਗੂ ਗਿੱਲ ਖਾਂਦਾ, ਤੇ ਆਪਣੇ ਲੋਕਾਂ ਦਾ, ਪੰਜਾਬੀਆਂ ਦਾ ਤੈਨੂੰ ਪਤਾ ਹੀ ਆ ਵੀ ਗੁੱਗੂ ਗਿੱਲ ਖਾਂਦਾ ਤਾਂ ਅਸੀਂ ਵੀ ਖਾਵਾਂਗੇ। ਹੋਰ ਵੀ ਜਿਹੜੇ ਤਾਂ ਇਹ ਨਾਂ ਲੈਂਦੇ ਆ ਲੋਕ, ਨਹੀਂ ਖਾਂਦਾ ਹੋਊਗਾ ਉਹ। ਬਾਕੀ ਜੇ ਕਿਸੇ ਨੂੰ ਕੋਈ ਭੁਲੇਖਾ ਹੋਇਆ ਤਾਂ ਦੂਜੀ ਵੀਡੀਓ 'ਚ ਆਪਾਂ ਡਿਟੇਲ 'ਚ ਦੱਸ ਦਿਆਂਗੇ। ਕਹਿਣ ਤੋਂ ਭਾਵ ਇਹ ਹੈ ਵੀ ਬਚ ਜਾਣ, ਖਾਸ ਕਰਕੇ ਨਵੇਂ ਮੁੰਡੇ।